ਅਜੀ ਇੱਕ ਮਕਦਮਾ ਦਰਜ ਹੋਇਆ ਸੀ 279 ਨੰਬਰ 1911 2024 ਨੂੰ ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਰਦਾਰ ਮਨਜੀਤ ਸਿੰਘ ਗਿਲਜਿਆ ਦਾ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਿਲੀ ਲੈ ਗਿਆ ਸੀਗਾ ਵਿਹਾਰ ਲੈ ਗਿਆ ਸੀਗਾ ਹੁਣ ਜਿਹੜੇ ਸਾਡੇ ਇੱਥੇ ਹਿਊਮਨ ਕ੍ਰਾਈਮ ਦੇ ਤਹਿਤ ਜਿਹੜੇ ਮਹਿੰਮ ਚੱਲ ਰਹੀ ਆ ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਤੇ ਡੀਆਈਜੀ ਰੇਨ ਸਾਡੇ ਨਵੀਨ ਸਿੰਘ ਰਾਜੀ ਜਿਨ੍ਹਾਂ ਕੋਲ ਅਸੀਂ ਪਰਮਿਸ਼ਨ ਲੈ ਕੇ ਆਪਣੀ ਟੀਮ ਅਸੀਂ ਅ ਗਰੇਂਦਰਜੀਤ ਸਿੰਘ ਐਸਚੋ ਮਾਗਰਾ ਐਸਚੋ ਟਾਂਡਾ ਅ ਜਿਹੜੇ ਇਹਨਾਂ ਦੇ ਨਾਲ ਐਸਐਸਜੀ ਜਸਬੀਰ ਸਿੰਘ ਇਹਨਾਂ ਨੂੰ ਅਸੀਂ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਬਾਈ ਰੋਡ ਅਸੀਂ ਲੈ ਕੇ ਟਾਂਡੇ ਆਏ ਆ ਔਰ ਟੰਡ ਲਿਆ ਕੇ ਜਿਹੜੇ ਇਹਨਾਂ ਦੇ ਅਸਲੀ ਮਾਲਕ ਆ ਮਨਜੀਤ ਸਿੰਘ ਗਿਲਜੀਆਂ ਇਹਨਾਂ ਨੂੰ ਸੌਂਪ ਰਹੇ ਆ ਜੀ ਇਹ ਚਾਬੀਆਂ ਨੇ ਇਹ ਅਸੀਂ ਦੇ ਰਹੇ ਆ ਸਰ ਇਹ ਜਿਹੜੀ ਐ 1911 2024 ਹੋਈ ਸੀ ਇਹ ਕਿੰਨੇ ਸਾਲ ਹੋ ਗਿਆ ਨਾ ਤੇ 7 7 ਮਹੀਨੇ ਹੋਏ ਆ ਜੀ ਹਾਂ ਤੇ ਬਾਕੀ ਅਸੀਂ ਇਹਨਾਂ ਨੂੰ ਦੇਖਦਾ ਗਿਲ ਜੀਆਂ ਤੋਂ ਸਰ ਇਹ ਕਦੋਂ ਦਾ ਦਾਤ ਟਰੈਕਟਰ ਜਿਹੜਾ ਚੋਰੀ ਹੋਇਆ ਸੀ ਤੇ ਪਿਛਲੇ ਸਾਲ 2024 ਦੇ ਵਿੱਚ ਨਵੰਬਰ ਚ ਚੋਰੀ ਕਰਕੇ ਇਹ ਭਈਆ ਸੀਗਾ ਬਿਹਾਰ ਦਾ ਜਿਹੜਾ ਸਾਡੇ ਪਿੰਡ ਕਪਗਰ ਦਾ ਸੀ ਰਜੀਸ਼ਾ ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਗਿਆ ਸੀ ਟਰੈਕਟਰ ਚਾਲੀ ਜਿੱਦਾਂ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਗਏ ਉਦੋਂ ਵੀ ਆਪ ਤੁਹਿਆ ਕੇ ਦਿੱਤਾ ਕਿਦਾਂ ਦਾ ਲਾ ਮਹਿਸੂਸ ਹੋ ਰਿਹਾ ਤਾਂ ਪ੍ਰਸ਼ਾਸਨ ਦੇ ਬਹੁਤ ਵਧੀਆ ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ ਜਿਹਦੇ ਚ ਡਿਪਟੀ ਸਾਹਿਬ ਦਾ ਮੈਂ ਆਤੀ ਧੰਨਵਾਦੀਆਂ ਤੇ ਐਸ ਐਚਓ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੱਲਪ ਕੀਤੀ ਆ ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਗਿਆ ਤੇ ਇਹ ਕੰਮ ਕੀਤਾ ਔਰ ਨੇਪਾਲ ਬਾਰਡਰ ਤੋ ਜਾ ਕੇ ਗੁਰਨਾ ਥਾਣਾ ਸੀਗਾ ਜਿੱਥੂ ਜਾ ਕੇ ਰਿਕਵਰ ਹੋਇਆ ਟਰੈਕਟਰਸ ਉਹ ਤੋਂ ਨਾਲ ਤਿੰਨ ਬੰਦੇ ਪੁਲਿਸ ਦੇ ਗਏ ਸੀ ਜਿਨ੍ਹਾਂ ਜੀ ਦਸ਼ਨੀਤ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਪ੍ਰੀਤ ਅਮਰਜੀਤ ਸਿੰਘ ਜਿਹੜਾ ਨਹੀਂ ਉਹ ਦੀ ਅਜੇ ਤੱਕ ਰੈਸਟ ਨਹੀਂ ਪਈ ਹੈ ਕਿ ਉਹ ਭੱਜਿਆ ਦੌੜੇ ਭਗੋੜਾ ਹੀ ਆ ਬਾ ਮੁੰਡਾ ਸਾਡੇ ਕੋਲ ਨਹੀਂ ਹਾਂਜੀ ਹਾਂਜੀ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਉਹ ਜਿਹੜਾ ਤਾਂ ਉਹ ਉੱਥੇ ਦੇ ਲੋਕਾਂ ਨੇ ਸਾਡੀ ਮਦਦ ਕੀਤੀ ਆ ਉਹ ਆਪਣਾ ਤਾਲਮੇਲ ਕੀਤਾ ਸੀਗਾ ਉੱਥੋਂ ਸਾਨੂੰ ਲੱਗਿਆ ਐਵੇਂ ਜਿਹਾ ਪੱਗਾ ਤੇ ਫਿਰ ਇਹਨਾਂ ਨੇ ਉੱਥੇ ਰਰਿਆ ਥਾਣੇ ਰਿਪੋਰਟ ਕੀਤੀ ਉਹਨਾਂ ਨੂੰ ਕਾਲ ਕੀਤੀ ਫਿਰ ਉਹਨਾਂ ਨੇ ਅੱਗੇ ਨੇਪਾਲ ਬਾਰਡਰ ਦੇ ਗੁਰਨਾਥ ਖਾਣਾ ਸੀਗਾ ਉਹਨਾਂ ਨੂੰ